ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਆੜਲੂ ਜੀ, ਤਹਿਸੀਲ ਰਾਏਕੋਟ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਲੁਧਿਆਣਾ ਜੀ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਦੋ ਐਨੀਮਲ ਲੈ ਕੇ ਆਏ, ਜਿਨ੍ਹਾਂ 'ਚੋਂ ਇੱਕ ਸੂਇਆ ਸਵਾਇਆ ਨਗ ਆ ਜੀ ਤੇ ਇੱਕ ਗੱਭਣ ਆ। ਡਿਟੇਲ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹੂਗਾ ਜੀ। ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੁੰਦਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਵੀਰੇ ਗੁਰਪ੍ਰੀਤ ਸਿੰਘ, ਪਿੰਡ ਆਂਡੂ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਰਾਏਕੋਟ।
ਮੋਬਾਈਲ ਨੰਬਰ ਜੀ?
9814575218 ਵੀਰੇ।
ਠੀਕ ਆ ਬਾਈ, ਇੱਕ ਨੰਬਰ ਤੋਂ ਸ਼ੁਰੂ ਕਰਾਂਗੇ ਜੀ, ਸੂਏ ਸਵਾਏ ਨਗ ਤੋਂ। ਸੂਆ ਵੀਰੇ ਕਿੰਨਵਾਂ ਸੂਈ ਹੈ ਜੀ?
ਸੂਆ ਵੀਰੇ ਤੀਜਾ ਇਹਦਾ।
ਕਦੋਂ ਸੂਈ ਹੈ ਜੀ ਇਹ?
ਕੱਲ ਸੂਈ ਆ ਵੀਰੇ ਦੁਪਹਿਰੇ।
ਬੱਚਾ ਕੀ ਦਿੱਤਾ ਜੀ?
ਕੱਟਾ ਵੀਰੇ।
ਜੇਰ ਡਨ ਆ ਜੀ?
ਹਾਂ, ਡਨ ਆ ਵੀਰੇ।
ਠੀਕ ਆ ਜੀ।
ਵੀਡੀਓ ਹੈਗੀ ਆਪਣੇ ਕੋਲ ਜੀ।
ਠੀਕ ਆ ਬਾਈ, ਤੇ ਕਿੰਨਾ ਕੁ ਬੋਲਾ ਤਿਆਰ ਆ ਜੀ?
ਹਾਂ, ਬੋਲਾ ਵੀਰੇ ਇਹਦਾ 3 ਕਿਲੋ ਚੋਇਆ ਸਵੇਰੇ।
ਹਾਂ, ਸਵੇਰੇ ਚੋਇਆ।
ਕੱਲ ਵੀ ਕੱਢਿਆ ਸੀ ਬੱਚੇ ਨੂੰ ਜਗਾਇਆ ਨਾਲ 2-2.5 ਕਿਲੋ ਕੱਲ ਵੀ ਚੋਇਆ।
ਹਾਂ, ਜਾਣੀ ਹਜੇ ਪ੍ਰੋਪਰ ਖਾਲੀ ਤਾਂ ਹੋਈ ਨਹੀਂ ਹੋਣੀ।
ਪ੍ਰੋਪਰ ਨਹੀਂ ਖਾਲੀ ਹੋਈ।
ਠੀਕ ਆ, ਕਿੰਨਾ ਕੁ ਬਾਜੂ ਵੀਰੇ ਦੁੱਧ?
ਇਹ ਪਾ ਦੂ ਵੀਰੇ 9-10 ਕਿਲੋ ਦਈਓ।
9-10 ਕਿਲੋ। ਥਣਾਂ ਦੀ ਡਨ ਆ ਬਾਈ?
ਹਾਂ ਹਾਂ ਵੀਰੇ, ਖਾਣਾ।
ਠੰਡੀ ਸੀਲ ਵੀ ਪੂਰੀ ਆ?
ਹਾਂ, ਪੂਰੀ ਆ ਵੀਰੇ।
ਤੋਰ ਕੇ ਦਿਖਾ ਦੀ ਬਾਈ। ਬਾਈ ਦੇ ਦੱਸਣ ਮੁਤਾਬਕ ਜੀ ਸੂਆ ਤੀਜਾ ਸੂਈ ਆ ਜੀ, ਕੱਲ ਦੀ ਸੂਈ ਆ, ਬੱਚਾ ਮਗਰ ਕੱਟਾ ਜੀ, ਜੇਰ ਪ੍ਰੋਪਰ ਡਨ ਆ ਜੀ। ਬਾਈ ਦੱਸਦਾ ਬਾਹਲਾ ਨੀਗਾ, 9-10 ਕਿਲੋ ਦੇ ਦੂ, ਕੋਈ ਬਾਹਲਾ ਵੀ ਨਹੀਂ।
ਇਹਦੀ ਵੀਡੀਓ ਹੈਗੀ।
9-10 ਤਾਂ ਵੀਰੇ ਆਰਾਮ ਨਾਲ ਹੀ ਦੇ ਦੇਣਾ। ਥਣਾਂ ਦੇ ਸਾਈਜ਼ ਨੂੰ ਨੇੜੇ ਤੋਂ ਦਿਖਾ ਦਿੰਨਾ ਜੀ, ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ ਜੀ। ਬਾਕੀ ਬੈਕ ਸਾਈਡ ਨੂੰ ਵੀ ਹਵਾਨੇ ਦੀ ਧੱਕ ਚੰਗੀ ਆ, ਤਿਆਰੀ ਚੰਗੀ ਕੀਤੀ ਆ, 9-10 ਕਿਲੋ ਦੇ ਵੀ ਸਕਦੀ, ਕੋਈ ਬਾਹਲਾ ਨਹੀਂ, ਸੇਵਾ ਦੇ ਸਿਰ ਤੇ। ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ ਜੀ, ਚਾਰ ਹੀ ਥਣ ਆ, ਫੋਟ ਨਹੀਂ, ਸ਼ਾਂਖ ਨਹੀਂ। ਠੰਡੀ ਸੀਲ ਆ ਬਾਈ ਪੂਰੀ?
ਹਾਂ ਹਾਂ, ਪੂਰੀ ਵੀਰੇ।
ਠੀਕ ਆ ਜੀ।
ਹਾਂ ਹਾਂ, ਧਾਰਾ ਮਾਰ, ਹਾਂ ਜਿਵੇਂ ਮਰਜੀ ਬੈਠਾ ਰਵੇ।
ਬਾਕੀ ਠੰਡੀ ਸੀਲ ਤੁਹਾਨੂੰ ਦਿਖਾ ਦਿੰਨੇ, ਜਿਵੇਂ ਕੋਈ ਮਰਜ਼ੀ ਵੀ ਚਾਹੇ ਜਵਾਕ ਬੈਠਾ ਰਵੇ ਜੀ।
ਹਾਂ, ਨਹੀਂ ਨਹੀਂ ਵੀਰੇ, ਕੋਈ ਨਹੀਂ, ਧਾਰਾ ਮਾਰ ਕੇ ਦਿਖਾ ਦਿੰਦੇ ਆਪਾਂ।
ਥਣਾਂ ਦਾ ਕੋਈ ਭੂਰ ਛਿੱਟਾ ਬਾਈ? ਠੀਕ ਆ ਬਾ, ਕੋਈ ਗੱਲ ਨਹੀਂ।
ਹਾਂ,
ਜਮਾ ਲੈਣ ਦੇਣ ਵਾਲੀ ਡਿਮਾਂਡ ਬਾਈ?
ਲੈਣ 66,000 ਰੁਪਈਆ ਵੀਰੇ, ਉੱਥੇ ਛੋਟ ਹੀ ਹੋਊ।
ਆਫਰ ਹੀ ਆ।
ਹਾਂ ਹਾਂ,
ਲਓ ਜੀ, ਆਫਰ ਹੀ ਆ, ਇੰਨੇ ਕੁ ਤਾਂ ਬਾਈ ਗਾ ਦਿੰਦਾ ਅਗਲਾ ਉਹ ਵੀ।
ਉਹੀ ਆ ਬਾਈ, ਬਸ ਦੇਣ ਲੈਣ ਵਾਲੀ ਆ ਬਾਈ, ਛੋਟ ਹੀ ਹੋਊ ਵੀਰੇ ਉਹ ਚ ਦੇਈ ਜਾਣਾ ਵੀਰੇ, ਜਾਨ ਲੈ ਜਾਨ ਦੇ ਨੂੰ ਪਤਾ ਹੈ, ਪੂਰੀ ਪੂਰੀ ਤਕੜੀ ਹੈ ਬਾਈ,
ਸਹੀ ਗੱਲ ਆ ਜੀ। ਠੀਕ, 9-10 ਕਿਲੋ ਤਾਂ ਬਾਈ ਦੇ ਜੂ, ਕੋਈ ਬਾਹਲਾ ਨਹੀਂਗਾ। ਸਹੀ ਗੱਲ ਆ ਜੀ। 66,000 ਰੁਪਿਆ ਡਿਮਾਂਡ ਆ ਜੀ, ਵਿੱਚੋਂ ਲੈਸ ਬਾਈ ਕਹਿੰਦਾ ਕਰ ਦਾਂਗੇ ਜੀ। ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹੂਗਾ ਜੀ।
ਉਹ ਤਾਂ ਛੋਟ ਹੀ ਹੋਣੀ ਆ ਵੀਰੇ।
ਛੋੜ ਹੀ ਹੋਣੀ, ਕੋਈ ਸੌਦੇਬਾਜ਼ੀ 'ਚ ਨਾ ਪਵੇ ਵੀਰ।
ਹਾਂ ਨਹੀਂ ਹਾਂ ਵੀਰੇ। ਹਾਂ,
ਠੀਕ ਆ ਜੀ। 2 ਨੰਬਰ ਵੀਰੇ, ਸੂਆ ਕਿੰਨਵਾਂ ਜੀ?
ਸੂਆ ਵੀਰੇ ਤੀਜਾ ਮੰਨ ਲਵੇ, ਚੌਥਾ ਮੰਨ ਲਵੇ।
ਠੀਕ ਆ।
ਦੁੱਧ ਇਹਨੇ ਦਿੱਤਾ 11-12 ਕਿਲੋ।
ਠੀਕ ਆ ਬਾਈ, ਤੇ ਕਿੰਨਾ ਕੁ ਸਮਾਂ ਲੈਂਦੀ ਹੈ ਜੀ?
ਹਾਂ, ਸਮਾਂ ਵੀਰੇ ਬਸ ਤਿਆਰ ਹੀ ਆ।
ਤਿਆਰ ਹੀ ਆ ਜੀ, ਹੋਰ ਹੋ ਸਕਦਾ ਸ਼ਾਮ ਤੱਕ ਸੂਈ ਪਵੇ ਜੀ।
ਹਾਂ ਅੱਜ ਹਾਂ ਸੂਟ ਪੈਣਾ ਤੱਕ ਵੀਰੇ।
ਥਣਾਂ ਦੀ ਡਨ ਆ ਜੀ, ਭਾਰ ਪਿੱਛੇ ਦੀ ਬਾਈ?
ਡਨ ਆ ਵੀਰੇ। ਉਹ ਗਾਰੰਟੀ ਆ ਵੀਰੇ।
ਠੀਕ ਆ, ਤੋਰ ਕੇ ਦਿਖਾ ਦੀ ਵੀਰੇ। ਬਾਈ ਕਹਿੰਦਾ ਆਪਣੀ ਲਿਆਂਦੀ ਹੋਈ ਆ ਜੀ, ਤੀਜਾ ਮੰਨ ਲਓ, ਚੌਥਾ ਮੰਨ ਲਓ, ਤੁਸੀਂ ਪੈਸੇ ਲਾਉਣੇ ਆ, ਪਰਖ ਤੁਸੀਂ ਕਰਨੀ ਆ ਜੀ। ਤਿਆਰੀਆਂ 'ਚ ਹੀ ਆ। ਪਿਛਲੇ ਸੂਏ 11-12 ਕਿਲੋ ਦੁੱਧ ਦਿੱਤਾ ਵਾ ਜੀ। ਐਤਕੀਂ ਯਾਰ ਇੰਨਾ ਹੀ ਕਹਿ ਕੇ ਦੇਣਾ, ਕੋਈ ਵੀਰ ਸੇਵਾ ਨਾਲ ਜਿੰਨਾ ਮਰਜ਼ੀ ਚੋਲੇ ਜੀ। ਜੇ ਵੱਧ ਕਰ ਲੂ ਤਾਂ ਵੱਧ ਵੀ ਚੋ ਸਕਦਾ, ਤੇ ਜੇ ਘੱਟ ਕਰ ਲੂ ਘੱਟ ਮਿਲ ਜੂ ਜੀ। ਬਾਕੀ ਕੋਈ ਫੋਟ ਨਹੀਂ, ਸ਼ਾਂਖ ਨਹੀਂ, ਥਣ ਕੱਲਾ ਕੱਲਾ ਨਿਖੜਵਾਂ, ਹੱਥੀਂ ਚਵਾਈ ਵਾਲਾ ਥਣ ਆ ਜੀ। ਬਾਕੀ ਥਣਾਂ ਦੇ ਸਾਈਜ਼ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ, ਸੋਹਣੇ ਆ, ਗੈਪ ਤੇ ਲੱਗੇ ਆ। ਬਾਕੀ ਫੇਸ ਕੁਆਲਿਟੀ ਸੋਹਣੀ ਆ ਜੀ। ਹਵਾਨਾ ਕਰਮ ਵਾਲੀ ਦਾ ਦੇਖ ਸਕਦੇ ਹੋ, ਚਾਰ ਹੀ ਥਣ, ਕੋਈ ਫੋਟ ਨਹੀਂ, ਸ਼ਾਂਖ ਨਹੀਂ। ਠੰਡੀ ਆ ਬਾਈ ਪੂਰੀ?
ਠੰਡੀ ਠੰਡੀ ਵੀਰੇ, ਦਿਖਾ ਦਿਓ।
ਠੀਕ ਆ ਜੀ। ਤੇ ਇਹਦੀ ਡਿਮਾਂਡ ਬਾਈ?
ਇਹਦੀ ਵਾ ਲੈਣ ਦੇਣ ਵਾਲੀ ਓ ਕਰਨੀ ਆ ਵੀਰੇ ਆਪਾਂ।
ਕਿੰਨੀ ਜੀ?
ਇਹਦਾ ਲੈਣ ਦੇਣਾ 70 ਚੋਂ ਲੈਸ ਕਰ ਦਾਂਗੇ ਆਪਾਂ, ਮਾਣ ਤਾਣ ਕਰ ਦਾਂਗੇ।
ਜੇ ਕੋਈ ਜੋੜਾ ਲੈ ਜੂ ਬਾਈ?
ਜੋੜੇ 'ਚ ਕਰ ਦਾਂਗੇ ਮਾਣ ਤਾਨ ਵੀਰੇ, ਖੁੱਲਾ ਕਰ ਦਾਂਗੇ।
ਠੀਕ ਹੈ ਜੀ, 70,000 ਚੋਂ ਬਾਈ ਕਹਿੰਦਾ ਲੈਸ ਕਰ ਦਾਂਗੇ, ਜੇ ਕੋਈ ਵੀਰ ਜੋੜਾ ਲੈ ਜੂ ਤਾਂ ਮਾਣ ਤਾਣ ਜ਼ਿਆਦਾ ਹੋ ਜਾਊਗਾ ਜੀ।
ਹਾਂ, ਆਹ ਦੇਖ ਲਓ, ਠੰਡੀ ਤੀ
ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹੂਗਾ ਜੀ, ਕਨੈਕਟ ਬਾਈ ਨਾਲ ਕਰ ਸਕਦੇ ਆ ਜੀ।
ਬੈੜੀ ਵਰਗੀ ਆ।
ਧੰਨਵਾਦ ਜੀ।